ਜਗਰਾਉਂ 'ਚ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਬੇਸ਼ੱਕ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ, ਪਰ ਦੂਸਰੇ ਪਾਸੇ ਉਸ ਦੀ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਜਗਰਾਉਂ ਤੋਂ ਸ਼ਿਫਟ ਕਰ ਦਿੱਤਾ ਹੈ। ਉਸ ਨੂੰ ਸੰਸਥਾ ਵੱਲੋਂ ਬਣਾਈ ਗਈ ਫਰਿੱਜ ਦੀ ਮੋਰਚਰੀ ਦੇ ਵਿੱਚ ਰੱਖਿਆ ਜਾਵੇਗਾ। ਹਾਲਾਂਕਿ ਉਸ ਦੀ ਭੈਣ ਇੰਗਲੈਂਡ ਦੇ ਵਿੱਚ ਰਹਿੰਦੀ ਹੈ, ਇਸ ਦਾ ਇੰਤਜ਼ਾਰ ਵੀ ਕੀਤਾ ਜਾਵੇਗਾ, ਪਰ ਪਰਿਵਾਰਕ ਮੈਂਬਰ ਇਸ ਘਟਨਾ ਨੂੰ ਲੈ ਕੇ ਚਿੰਤਤ ਨੇ।
ਬੱਚੇ ਨਾ ਬਸ ਮੁੰਡੇ ਘਰੋਂ ਲੈ ਕੇ ਆਏ ਆ ਉਹਨੂੰ, ਕਹਿੰਦੇ ਸਾਡੇ ਨਾਲ ਚੱਲ। ਪਤਾ ਨਹੀਂ ਕੀ ਕਹਾਣੀ ਇਹਨਾਂ ਨੇ ਇੱਦੀ ਵਾਪਰੀ ਆ, ਸਾਨੂੰ ਕੋਈ ਭੇਤ ਨਹੀਂ ਆਉਂਦਾ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਇਨਸਾਫ ਆਉਣਾ ਚਾਹੀਦਾ। ਤੁਸੀਂ ਦੱਸੋ ਪੁੱਤ ਕੀ ਗੱਲ ਸੀਗੀ, ਤੁਹਾਡੇ ਨਾਲ ਕੀ ਹੋਈ ਆ?
ਕਿਹੜੇ ਮੁੰਡੇ ਜਿਹੜੇ ਨਾਲ ਲੈ ਕੇ ਗਏ ਸੀਗੇ?
ਪਿੰਡੋਂ ਸੀ ਇੱਕ ਅੱਬੂਪੁਰੇ ਤੋਂ ਸੀ, ਇੱਕ ਗਿੱਦੜ ਵਿੰਡ ਕੋਈ ਉਹਨਾਂ ਦੇ ਨਾਲ ਆਇਆ।
ਕੁਛ ਪਤਾ ਲੱਗਿਆ ਵੀ ਹੋਇਆ ਕੀ ਸੀਗਾ?
ਉਹ ਕਹਿੰਦੇ ਲੋਰ ਬਦਲ ਲਾ, ਕੈਪਰੀ ਲਾ ਦੇ, ਲੋਰ ਪਾ ਲਾ, ਨਾਲੇ ਬੂਟ ਪਾ ਲਾ। ਬਸ ਉਹਨਾਂ ਦੇ ਨਾਲ ਆਇਆ ਵਾ। ਫਿਰ ਬਾਅਦ ਚ ਕਹਿੰਦੇ ਆ ਕਿ ਕੁੱਟ ਮਾਰ ਹੋ ਗਈ ਆ, ਮੁੰਡੇ ਕੁੱਟ ਗਏ ਇਹਨੂੰ।
ਇਹਦੀ ਕੋਈ ਦੁਸ਼ਮਣੀ ਤਾਂ ਨਹੀਂ ਸੀ?
ਇਹਦੀ ਸਾਡੇ ਕੋਈ ਦੁਸ਼ਮਣੀ ਨਹੀਂ ਸੀ ਪਿੰਡ 'ਚ, ਤਾਂ ਇਹ ਜੀ ਜੀ ਕਰਦਾ ਸੀ ਸਭ।
ਲੜਾਈ ਹੋਈ ਹੋਵੇ?
ਪਹਿਲਾਂ ਇਨਸਾਨ ਮੈਨੂੰ ਇੰਨਾ ਨਹੀਂ ਪਤਾ ਇਹਦੀਆਂ ਲੜਾਈਆਂ ਦਾ, ਮੈਨੂੰ ਇਹ ਵੀ ਨਹੀਂ ਪਤਾ ਕਿੰਨੇ ਚਿਰ ਤੋਂ।
ਭੈਣ ਨੇ ਕਿੱਥੋਂ ਆਉਣਾ, ਕਿਹੜੀ ਜਗ੍ਹਾ ਤੋਂ?
ਭੈਣ ਇੰਗਲੈਂਡ ਦੇ ਵਿੱਚ ਆ।
ਅੱਛਾ ਜੀ, ਹੁਣ ਮੋਰਚੇ ਦੀ ਦੂਜੀ ਚ ਚੇਂਜ ਕੀਤਾ ਗਿਆ, ਪੋਸਟਮਾਰਟਮ ਕਰਵਾਇਆ ਜਾਵੇਗਾ ਜਾਂ ਕਿਵੇਂ?
ਨਹੀਂ, ਅਸੀਂ ਇਹ ਨਹੀਂ ਚਾਹੁੰਦੇ, ਜਿਵੇਂ ਆਇਆ ਜੱਗ ਤੋਂ ਉਵੇਂ ਔਰ ਜੇ ਉਹਦੇ ਸਾਰੇ ਅੰਗ ਸਹੀ ਸਲਾਮਤ ਲੱਗੇ। ਉਹਦੇ ਨਾਲ ਤਾਂ ਪਹਿਲਾਂ ਹੀ ਬੁਰੀ ਹੋ ਗਈ, ਗੋਲੀ ਵੱਜ ਗਈ ਉਹਦੇ ਤਾਂ ਪਹਿਲਾਂ ਹੀ ਬੁਰੀ ਹੋਈ ਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਨ- ਮੰਗ ਇਹ ਕਰਦੇ ਆ ਕਿ ਜਿਨ੍ਹਾਂ ਨੇ ਮਾਰਿਆ ਤੇ ਜਿਨ੍ਹਾਂ ਦੇ ਨਾਲ ਆਇਆ, ਸਾਨੂੰ ਸੱਚਾਈ ਮਿਲਣੀ ਚਾਹੀਦੀ ਆ। ਉਹਨਾਂ ਤੋਂ ਪਤਾ ਹੋਣਾ ਚਾਹੀਦਾ ਤੁਹਾਡੇ ਨਾਲ ਆਇਆ ਤੇ ਕੀ ਗੱਲ ਹੋਈ ਆ ਉਹਦੇ ਨਾਲ, ਤੇ ਉਹਨਾਂ ਨੇ ਮਾਰਿਆ ਕਾਤੇ ਆ।
ਉਸ ਤੋਂ ਬਾਅਦ ਫਿਰ ਅੰਤਿਮ ਸੰਸਕਾਰ ਕਰੋਗੇ?
ਹਾਂਜੀ।
ਉਸ ਤੋਂ ਬਾਅਦ ਅੰਤਿਮ ਸੰਸਕਾਰ ਕਰੋਗੇ?
ਹਾਂਜੀ, ਸਾਰੀ ਗੱਲਬਾਤ ਸੁਣ ਕੇ ਕਰਕੇ ਫੇਰ।
ਅੱਛਾ, ਪਰਿਵਾਰ ਚ ਕੌਣ ਕੌਣ ਆ ਜੀ ਉਹਨਾਂ ਦੇ?
ਪਰਿਵਾਰ ਚ ਮਾਂ ਵਾ, ਦਾਦੀ ਆ, ਪਿਓ ਆ। ਮਾਂ ਤਾਂ ਬਿਮਾਰ ਰਹਿੰਦੀ ਸੀ, ਇਹਦੇ ਸਿਰ ਤੇ ਹੀ ਦਿਨ ਕੱਟਦੀ ਸੀਗੀ। ਕੱਲਾ ਕੱਲਾ ਹੀ ਸੀ ਭੈਣ ਬਾਹਰ ਆ।
ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਵੀ ਉਹ ਕ੍ਰਿਸ਼ਨ ਜੀ ਤੇ ਸੁਦਾਮੇ ਜੀ ਦੀਆਂ ਯਾਰੀਆਂ ਸੀਗੀਆਂ ਜਾਂ ਕੋਈ ਹੋਰ ਯਾਰੀਆਂ ਹੁੰਦੀਆਂ, ਉਹ ਕ੍ਰਿਸ਼ਨ ਜੀ ਸੁਦਾਮੇ ਵਾਲੀਆਂ ਯਾਰੀਆਂ ਚਲੀਆਂ ਗਈਆਂ ਤੇ ਯਾਰ ਮਾਰ ਹੁੰਦੀ ਆ। ਮੈਂ ਸਿਰਫ ਤੁਹਾਨੂੰ ਤਾਂ ਆਵਾਜ਼ ਮਾਰ ਕੇ ਸੱਦਿਆ ਵੀ ਮੈਥੋਂ ਦੋ ਗੱਲਾਂ ਪੁੱਛੋ ਤੁਸੀਂ। ਯਾਰ ਮਾਰ ਹੋਈ ਆ ਮੇਰੇ ਭਰਾ ਨਾਲ, ਮੇਰਾ ਰਿਸ਼ਤੇਦਾਰ ਸੀਗਾ, ਮੇਰੀ ਸਿੰਘਣੀ ਦੇ ਮਾਸੀ ਦਾ ਪੁੱਤ ਸੀਗਾ, ਤੇ ਯਾਨੀ ਕਿ ਮੇਰਾ ਰਿਸ਼ਤੇਦਾਰ ਬਾਹਰ ਆ ਤੇ ਯਾਨੀ ਕਿ ਇਹੀ ਸਾਡੇ ਕੋਲ ਆਉਂਦਾ ਜਾਂਦਾ ਸੀਗਾ ਸਿੰਘਣੀ ਕੋਲੇ ਆਪਦਾ ਲੋਹੜੀ ਦੀਵਾਲੀ ਲੈ ਕੇ ਆਣਾ। ਤੇ ਬਸ ਮੈਂ ਮੈਕ ਤੇ ਇਹੀ ਕਹਿਣਾ ਚਾਹੁੰਦਾ ਵੀ ਯਾਰ ਮਾਰ ਹੋਈ ਆ, ਉਹ ਸਾਰੇ ਪਿੰਡ ਨੂੰ ਵੀ ਪਤਾ, ਸਾਰੇ ਇਲਾਕੇ ਨੂੰ ਪਤਾ ਹਨਾ। ਤੇ ਹੋਰ ਮੈਨੂੰ ਕੋਈ ਸ਼ੌਂਕ ਨਹੀਂ ਇੱਥੇ ਬੋਲਣ ਦਾ।
ਕਿਵੇਂ ਯਾਰ ਮਾਰ ਹੋਈ ਹੈ? ਕਿਵੇਂ ਯਾਰ ਮਾਰ ਹੋਈ ਹੈ ਜੀ?
ਕੋਈ ਰੰਜਿਸ਼ ਕੋਈ ਨਹੀਂ ਬਾਈ ਜੀ, ਸਿਰਫ ਯਾਰੀ ਪਕਾ ਕੇ ਗਿਆ, ਕਿਸੇ ਦੀ ਲੜਾਈ ਦਿਲ ਕੱਢ ਕੇ ਖੜ ਗਿਆ, ਯਾਰ ਮੈਂ ਤੇਰੇ ਨਾਲ ਖੜਾ, ਤੇ ਜਿਹਨਾਂ ਪਿੱਛੇ ਖੜਿਆ ਉਹ ਮੌਕੇ ਤੇ ਖੜੇ ਵੀ ਨਹੀਂ, ਉਹਨਾਂ ਦੇ ਬਾਅਦ ਚ ਦਿਲ ਗੁਰਦਿਆਂ ਨੇ ਕੰਮ ਵੀ ਨਹੀਂ ਕੀਤਾ ਜੀ, ਖੜ ਜੀਏ। ਬਸ ਇੰਨੀ ਗੱਲ ਹੋਈ ਬਾਈ, ਸਾਡਾ ਘਰ ਪੱਟ ਗਿਆ।
ਉੱਥੇ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਵੱਡੇ ਖੁਲਾਸੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
अ, देखिए जी, जो कल वाला इंसिडेंट हुआ है उसमें अ, हमने इमीडिएटली मौके पे जाके हमारी टीम्स ने अ, सबसे पहले तो आइडेंटिफिकेशन की। वो जो बंदे थे वो बाई नेम पर्चा दर्ज कर लिया गया है सिटी थाने में, तो उसमें तीन बंदों पे बाई नेम पर्चा हुआ है और दो और बंदे हमने अ, अभी प्रिलिमिनरी तौर पे वो कर लिए हैं आइडेंटिफाई। तो एफ आई आर दर्ज हो चुकी है बाई नेम बंदों पे और बाकी हमारी ਵੱਖ ਵੱਖ टीमें, अराउंड चार से पाँच टीमें सी आई ए की टीम्स हैं, थाने की टीम्स हैं, D S P, S P की सुपरविजन के under D S P D, D S P circle अफसर, सारे ही ये टीम्स हमने फील्ड में भेजी हुई हैं। अलग अलग डिस्ट्रिक्ट्स में भी भेजी थी कल और आज सुबह से ही हमारी दबिश जारी है। तो हमें उम्मीद है कि बहुत जल्दी जो ये दोषी हैं, जो बाई नेम है, ये हम अरेस्ट भी करेंगे।
सर, उनका नाम क्या है दोनों का?
Facebook ਤੇ ਇੱਕ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
सर, एक पोस्ट भी आई थी कि किसी ने जिम्मेवारी ली है।
ਜੀ ਜੀ वो मैं क्लैरीफाई करना चाहता हूँ, ਉਹ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਜੀ ਵੀ ਉਹ ਜਿਹੜੀ ਪੋਸਟ ਹੈਗੀ ਹੈ, ਉਹ ਅ, ਕ- ਇੱਕ ਜ- ਜੱਸੂ ਨਾਮ ਦਾ ਬੰਦੇ ਨੇ ਕਲੇਮ ਕੀਤਾ ਸੀਗਾ। ਉਹ ਬਿਲਕੁਲ ਹੀ ਫੇਕ ਹੈ ਜੀ ਉਹ, ਕਿਉਂਕਿ ਜੇ ਤੁਸੀਂ ਦੇਖੋ ਉਹਦਾ ਜਿਹੜਾ ਅਕਾਊਂਟ ਵੀ ਬਣਿਆ, ਉਹ ਕੱਲ੍ਹ ਹੀ ਬਣਿਆ, ਇੰਸੀਡੈਂਟ ਤੋਂ ਬਾਅਦ ਬਣਿਆ, ਤੇ ਉਹਦਾ ਇੱਕ ਸਿਰਫ ਉਹਦੇ ਵਿੱਚ ਮਿਊਚ- ਅ, ਜਿਹੜਾ ਫਰੈਂਡ ਹੈ, ਉਹ ਇੱਕ ਫੋਲੋਅਰ ਹੈ ਉਹਦਾ। ਸੋ ਜਿਸ ਤੋਂ ਇਹ ਗੱਲ ਕਾਫੀ ਹੱਦ ਤੱਕ ਕਲੈਰੀਫਾਈ ਹੋ ਜਾਂਦੀ ਹੈ ਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਸਹੀ ਡਾਇਰੈਕਸ਼ਨ ਜਾ ਰਹੀ ਹੈ, ਉਹਨੂੰ ਮਿਸਲੀਡ ਕਰਨ ਦਾ ਇੱਕ ਅਟੈਂਪਟ ਹੈ। ਤੇ ਸੈਕੰਡਲੀ ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਹੁਣ ਰੀਸੈਂਟਲੀ ਜੇ ਤੁਸੀਂ ਅੱਜ ਹੁਣ ਦੇਖੋ, ਉਹਦਾ ਪੋਸਟ ਵੀ ਉਹਨੇ ਡਿਲੀਟ ਕਰਤੀ ਹੈ। ਸੋ ਇਸ ਤੋਂ ਕਲੀਅਰ ਹੈ ਵੀ ਉਹ ਫੇਕ ਪੋਸਟ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਟੋਟਲੀ ਮਿਸਲੀਡ ਕਰਨ ਦਾ ਇੱਕ ਅਟੈਂਪਟ ਹੈ। ਤੇ ਜਿਹੜੀ ਇਹ ਵਾਰਦਾਤ ਹੋਈ ਹੈ, ਇਹਦਾ ਮੇਨ ਜਿਹੜਾ ਕੱਲ, ਜਿਵੇਂ ਮੈਂ ਕੱਲ ਵੀ ਦੱਸਿਆ ਸੀ, ਮੋਟਿਵ ਉਹ ਪਰਸਨਲ ਰਾਈਵਲਰੀ ਹੀ ਹੈ।
सर, घटनास्थल पर अगर बात करें, गाड़ी सर एक ये भिड़ी थी या सीधी टक्कर से हुई थी?
नहीं नहीं, ऐसा नहीं कुछ हुआ जी। ये बेसिकली क्या हुआ कि जो विक्टिम थे, उनके साथ दो और लड़के थे, वो तीनों अपना किसी निजी काम के लिए आए थे। अ, ब- ये जो एनिमल फीड बेसिकली खल लेने के लिए आए थे और उसके साथ ही, उस दुकान के साथ ही अ, एक वो है अपना हॉस्पिटल है, जहाँ पे जो मुख्य दोषी है उसकी वाइफ का ट्रीटमेंट चल रहा था।
जी।
सो क्योंकि इनकी पुरानी रंजिश ऑलरेडी चल रही थी, जब वहाँ पे अ, अ, उस एरिया में दोनों का आमा आमना सामना हुआ तो उस कारण फिर, क्योंकि ऑलरेडी इनकी अ, रंजिश थी, तो उस कारण लड़ाई हुई और फिर ये वारदात को किया गया।
सर, ये जो रंजिश थी इनकी पुरानी, किस बात की रंजिश चल रही थी सर?
ये अभी तफ्तीश का पार्ट है जी, ये अभी अभी
ਸਰ, ਕਬੱਡੀ ਖਿਡਾਰੀ ਦੇ ਨਾਲ ਜਿਹੜੇ ਦੋ ਦੋ ਨੌਜਵਾਨ ਹੋਰ ਸੀ, ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ ਸੀ, ਉਹ ਵੀ ਨੌਜਵਾਨ ਜ਼ਖਮੀ ਨੇ।
ਨਹੀਂ, ਹਜੇ ਸਾਡੇ ਕੋਲ ਉਹਨਾਂ ਦੀ ਕੋਈ ਐਮਐਲਆਰ ਨਹੀਂ ਆਈ ਜੀ।
ਤੇ ਬਾਈ ਨੇਮ ਕਿਹਨਾਂ ਤੇ ਪਰਚਾ ਦਿੱਤਾ ਗਿਆ?
ਬਾਈ ਨੇਮ ਹੈਗੇ ਆ ਜੀ, ਇੱਕ ਤਾਂ ਹਨੀ ਰੂਮੀ ਕਰਕੇ ਹੈਗਾ, ਇੱਕ ਉਹਦਾ ਭਰਾ ਹੈਗਾ ਜੀ ਕਾਲਾ ਰੂਮੀ, ਤੇ ਇੱਕ ਗਗਨ ਮੁੰਡਾ ਹੈਗਾ, ਇਹ ਕਿੱਲੀ ਚਾਲਾ ਡਿਸਟ੍ਰਿਕਟ ਮੋਗਾ ਦਾ ਹੈਗਾ, ਤੇ ਦੋ ਹੋਰ ਬੰਦੇ ਆਇਡੈਂਟੀਫਾਈ ਹੋ ਗਏ।
सर, इनकी जो पुरानी रंजिश थी, ये कितने समय से अभी तक सामने आई, कितने समय?
ये द, ये ये अभी दो तीन बार हुई है जी इनकी। अभी जो लेटेस्ट ये पंद्रह दिन पहले अ, भी किसी बात को लेके इनका बाजार में तू तू मैं मैं हुई थी, बट उसके रिगार्डिंग हमें लोकल पुलिस को कोई कंप्लेंट नहीं थी।
सर ये
ਸਰ, ਹੁਣ ਤੱਕ ਪੁਲਿਸ ਵੱਲੋਂ ਕੀ ਅਪਡੇਟ ਹੈ ਜੀ ਇਸ ਮਾਮਲੇ ਦੇ ਵਿੱਚ? ਕੁਝ ਅਪਡੇਟ ਹੋਈ ਹੈ?
ਜੀ, ਜਿਵੇਂ ਮੈਂ ਕਿਹਾ ਜੀ, ਐਫ ਆਈ ਆਰ ਸਾਨੂੰ ਬਾਈ ਨੇਮ ਹੋ ਗਈ ਹੈ ਦਰਜ। ਉ- ਉਸ ਤੋਂ ਬਾਅਦ ਦੋ ਬੰਦੇ ਹੋਰ ਵੀ ਆਇਡੈਂਟੀਫਾਈ ਹੋ ਗਏ ਹੈ। ਸੋ ਉਹਨਾਂ ਦੀ ਟੈਕਨੀਕਲ ਆਸਪੈਕਟਸ ਤੋਂ ਤੇ ਹਿਊਮਨ ਇੰਟੈਲੀਜੈਂਸ ਲਗਾ ਕੇ ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨ ਦੀ ਸਾਡੀਆਂ ਟੀਮਾਂ ਆਲਰੇਡੀ ਕੰਮ ਕਰ ਰਹੀਆਂ ਨੇ ਤੇ ਸਾਨੂੰ ਉਮੀਦ ਹੈ ਵੀ ਅਸੀਂ ਜਲਦੀ ਇਹਨਾਂ ਨੂੰ ਅਰੈਸਟ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਸਰ, ਪਰਿਵਾਰ ਵੀ ਕਹਿ ਰਿਹਾ ਕਿ ਅਸੀਂ ਉਦੋਂ ਤੱਕ ਕੋਈ ਪੋਸਟਮਾਰਟਮ ਨਹੀਂ ਕਰਵਾਉਣਾ ਜਾਂ ਅੰਤਿਮ ਸੰਸਕਾਰ ਨਹੀਂ ਕਰਨਾ ਜਦ ਤੱਕ ਪੁਲਿਸ ਉਹਨਾਂ ਨੂੰ।
ਜਿੰਨੀ ਦੇਰ।
ਨਹੀਂ, ਪਰਿਵਾਰ ਜੀ ਮੈਨੂੰ ਹੁਣੇ ਮਿਲ ਕੇ ਵੀ ਗਿਆ ਤੇ ਉਹਨਾਂ ਨੂੰ ਅਸੀਂ ਸਾਰੀ ਜਿਹੜੀ ਤਫਤੀਸ਼ ਹੋਈ ਹੈ, ਉਹ ਸਾਡੇ ਰੈਗੂਲਰ ਟੱਚ 'ਚ ਹੈਗੇ ਨੇ ਤੇ ਆਪਾਂ ਉਹਨਾਂ ਨੂੰ ਸਾਰੀ ਜੋ ਤਫਤੀਸ਼ ਹੁਣ ਤੱਕ ਕੀਤੀ ਹੈ, ਉਹਦੇ ਬਾਰੇ ਅਪਡੇਟ ਵੀ ਕੀਤਾ ਹੈ ਤੇ ਉਹ ਅਸੀਂ ਪਰਿਵਾਰ ਨਾਲ ਬਿਲਕੁਲ ਖੜੇ ਹਾਂ ਜੀ ਤੇ ਅ, ਜੋ ਵੀ ਪਰਿਵਾਰ ਦੀ ਡਿਮਾਂਡ ਹੈ, ਅਸੀਂ ਉਹ ਅ, ਉਹ ਉਹ ਵੀ ਫੋਲੋ ਕਰ ਰਹੇ ਹਾਂ, ਉਹਨੂੰ ਫੁੱਲਫਿਲ ਵੀ ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦਿੱਤਾ ਹੈ ਕਿ ਅਸੀਂ ਬਹੁਤ ਜਲਦੀ ਬੰਦੇ ਵੀ ਅਰੈਸਟ ਕਰ ਲਾਂਗੇ।
सर, एक आखिरी सवाल सर, फ्रेंड सर्कल से भी पूछताछ की जा रही है कि जो लड़के साथ थे?
जी, वो तो वो तो देखो तफ्तीश का पार्ट होता है जी, वो हम हर एंगल से जो भी एसोसिएट्स हैं इनके, जो भी पुराने केसेस में वो जो सारे जो भी है व्हाटएवर, सारे हर एंगल से हम।
ਖੈਰ, ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਖਿਡਾਰੀ ਦੇ ਕਤਲ ਮਾਮਲੇ ਦੇ ਵਿੱਚ ਕੀ ਸੱਚ ਸਾਹਮਣੇ ਆਉਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।